ਆਖਿਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਾਰਨ ਤੋਂ ਬਾਅਦ ਵੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਐਨਡੀਏ ਦੀ ਮੀਟਿੰਗ ਹੋਈ ਹੈ, ਪੁਰਾਣੇ ਸੰਸਦ ਭਵਨ ਦੇ ਜਿਹੜਾ ਸੈਂਟਰਲ ਹਾਲ ਹੈ ਉੱਥੇ ਮੀਟਿੰਗ ਕੀਤੀ ਗਈ ਹੈ ਤੇ ਮੀਟਿੰਗ ਦੇ ਵਿੱਚ ਜਿਹੜਾ ਐਨਡੀਏ ਦੀ ਮੀਟਿੰਗ ਹੋਈ ਹੈ, ਕੌਮੀ ਜਮਹੂਰੀ ਗੱਠਜੋੜ ਦੀ ਮੀਟਿੰਗ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਨ ਦੇ ਲਈ ਇੱਕ ਵਾਰ ਫਿਰ ਐਨਡੀਏ ਦਾ ਜਿਹੜਾ ਸੰਸਦੀ ਦਲ ਹੈ ਉਹਦਾ ਆਗੂ ਚੁਣ ਲਿਆ ਗਿਆ ਹੈ। ਐਨਡੀਏ ਦੇ ਸੰਸਦ ਮੈਂਬਰ ਉੱਥੇ ਹਾਜ਼ਰ ਸਨ। ਉਸ ਦੇ ਨਾਲ ਹੀ ਬਿਹਾਰ ਦੇ ਮੁੱਖ ਮੰਤਰੀ ਤਾਂ ਜਿਹੜਾ ਚੰਦਰਬਾਬੂ ਨਾਇਡੂ, ਟੀਡੀਪੀ ਦੇ ਪ੍ਰਧਾਨ ਉਹ, ਪਵਨ ਕਲਿਆਣ, ਐਨਸੀਪੀ ਜਿਹੜੀ ਹੈ ਸ਼ਰਦ ਯਾਦਵ ਦੇ ਭਤੀਜੇ ਵਾਲੀ, ਅਜੀਤ ਪਵਾਰ ਵਾਲੀ, ਉਹ ਅਜੀਤ ਪਵਾਰ ਖੁਦ ਸਨ। ਕਈ ਐਨਡੀਏ ਦੇ ਆਗੂ ਸਨ, ਐਚ ਡੀ ਕੁਮਾਰਾ ਸਵਾਮੀ ਜੇਡੀਐਸ ਦੇ ਜਿਹੜੇ ਆਗੂ ਨੇ ਉਹ ਸੀ, ਤਾਂ ਕਈ ਆਗੂ ਸੀ। ਇਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਵਾਰ ਫਿਰ ਜਿਹੜਾ ਉਹ ਅਗਲੀ ਤੀਜੀ ਟਰਮ ਦੇ ਲਈ ਪ੍ਰਧਾਨ ਮੰਤਰੀ ਚੁਣਨ ਦਾ ਪ੍ਰੋਸੈਸ ਹੈ ਜਿਹੜਾ ਉਹ ਲਗਭਗ ਖਤਮ ਹੋ ਗਿਆ ਹੈ। ਐਨਡੀਏ ਦੇ ਸੰਸਦੀ ਦਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਿਹੜਾ ਉਹ ਆਪਣਾ ਆਗੂ ਚੁਣ ਲਿਆ ਹੈ ਤੇ ਜਿਹੜਾ ਸਾਰਾ ਪ੍ਰੋਸੈਸ ਚੱਲਿਆ, ਨਰਿੰਦਰ ਮੋਦੀ ਨੇ ਕਹਿ ਲਈਏ ਕਿ ਆਪਾਂ ਕਥਿਤ ਤੌਰ ਦੇ ਉੱਤੇ ਪਖੰਡ ਕੀਤੇ, ਸੰਵਿਧਾਨ ਨੂੰ ਮੱਥਾ ਟੇਕਿਆ ਜਾਏ, ਅਜਿਹੀਆਂ ਚੀਜ਼ਾਂ ਉਹ ਕਰਦੇ ਹੋਏ ਨਜ਼ਰ ਆਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਐਨਡੀਏ ਦੇ ਸੰਸਦੀ ਦਲ ਦਾ ਆਗੂ ਚੁਣਨ ਦੇ ਲਈ ਇੱਥੇ ਇੱਕ ਚੀਜ਼ ਸਕਿਪ ਹੋ ਰਹੀ ਹੈ ਕਿ ਭਾਜਪਾ ਸੰਸਦੀ ਦਲ ਦੀ ਬੈਠਕ ਨਹੀਂ ਹੋਈ, ਜਿਹਦੇ ਵਿੱਚ ਅਸਲ 'ਚ ਨਰਿੰਦਰ ਮੋਦੀ ਨੂੰ ਪ੍ਰਧਾਨ ਆਗੂ ਚੁਣਿਆ ਜਾਣਾ ਸੀਗਾ, ਉਹ ਨਹੀਂ ਹੋਈ। ਉਹਨੂੰ ਸਕਿਪ ਕਰਕੇ ਸਿੱਧਾ ਐਨਡੀਏ ਦੀ ਕੀਤੀ ਗਈ ਹੈ, ਜਿਹਦੇ ਵਿੱਚ ਰਾਜਨਾਥ ਸਿੰਘ ਨੇ ਜਿਹੜਾ ਇੱਕ ਮਤਾ ਰੱਖਿਆ ਮੀਟਿੰਗ ਦੇ ਵਿੱਚ ਕਿ ਨਰਿੰਦਰ ਮੋਦੀ ਨੂੰ ਜਿਹੜਾ ਐਨਡੀਏ ਦਾ ਜਿਹੜਾ ਆਗੂ ਚੁਣ ਲਿਆ ਜਾਵੇ। ਉਹਨੂੰ ਜਿਹੜਾ ਐਚ ਡੀ ਕੁਮਾਰਾ ਸਵਾਮੀ ਨੇ ਸਮਰਥਨ ਦਿੱਤਾ, ਰਾਜਨਾਥ ਸਿੰਘ ਨੇ ਸਮਰਥਨ ਦਿੱਤਾ ਤੇ ਜਿਹੜਾ ਨਿਤੀਸ਼ ਕੁਮਾਰ ਨੇ ਜਿਹੜੀ ਆ ਉਹਦੀ ਤਾਕੀਦ ਕੀਤੀ ਹੈ, ਤਾਈਦ ਕੀਤੀ ਹੈ, ਮਾਫ ਕਰਨਾ, ਤਾਈਦ ਕੀਤੀ ਹੈ। ਤਾਂ ਇਸੇ ਤਰ੍ਹਾਂ ਨਾਲ ਨਰਿੰਦਰ ਮੋਦੀ ਇੱਕ ਵਾਰ ਫਿਰ ਤੀਜੀ ਟਰਮ ਦੇ ਲਈ ਜਿਹੜਾ ਚੁਣੇ ਜਾਣਗੇ। ਕਿਹਾ ਜਾਂਦਾ ਹੈ ਕਿ ਅੱਜ ਸ਼ਾਮ ਨੂੰ ਲਗਭਗ ਛੇ ਤੋਂ ਸੱਤ ਵਜੇ ਦਾ ਟਾਈਮ ਰਾਸ਼ਟਰਪਤੀ ਭਵਨ ਤੋਂ ਲੈ ਲਿਆ ਗਿਆ ਹੈ। ਆਪਣੀ ਸਰਕਾਰ ਬਣਾਉਣ ਦਾ ਦਾਅਵਾ ਨਰਿੰਦਰ ਮੋਦੀ ਪੇਸ਼ ਕਰਨਗੇ ਤੇ ਨੌਂ ਜਾਣੀ ਕਿ ਪਰਸੋਂ ਪਰਸੋਂ ਜਿਹੜਾ ਉਹ ਸਹੁੰ ਚੁੱਕ ਸਮਾਗਮ ਹੋਵੇਗਾ। ਉਮੀਦ ਕੀਤੀ ਜਾਂਦੀ ਹੈ ਕਿ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ, ਭੂਟਾਨ ਦੇ ਰਾਜਾ ਜਿਹੜੇ ਆ ਉਹ ਆ ਸਕਦੇ ਆ, ਨੇਪਾਲ ਦੇ ਪ੍ਰਧਾਨ ਮੰਤਰੀ ਆ ਸਕਦੇ ਆ। ਲਗਭਗ ਕਿਹਾ ਜਾਂਦਾ ਹੈ ਕਿ ਪਾਕਿਸਤਾਨ ਤੇ ਅਫਗਾਨਿਸਤਾਨ ਨੂੰ ਸਕਿਪ ਕਰਕੇ ਜਿਹੜੇ ਕਈ ਰਾਸ਼ਟਰੀ ਗਵਾਂਢੀ ਸੂਬੇ ਆ, ਜਿਹੜੇ ਸਾਡੇ ਗਵਾਂਢੀ ਗਵਾਂਢੀ ਦੇਸ਼ ਹੈ, ਉਹਨਾਂ ਦੇ ਜਿਹੜੇ ਮੁਖੀ ਨੇਗੇ ਉਹ ਆ ਸਕਦੇ ਨੇਗੇ। ਇਸੇ ਤਰ੍ਹਾਂ ਨਾਲ ਮਾਲਦੀਵ ਦੇ ਰਾਸ਼ਟਰਪਤੀ ਸ਼ਾਇਦ ਆ ਆ ਜਾਣ, ਸ਼੍ਰੀਲੰਕਾ ਦੇ ਰਾਸ਼ਟਰਪਤੀ ਆ ਸਕਦੇ ਆ। ਤਾਂ ਇਹ ਚੀਜ਼ਾਂ ਨੇ ਜਿਨ੍ਹਾਂ ਦੇ ਤਹਿਤ ਕੰਮ ਹੋ ਰਿਹਾ। ਨੌਂ ਤਰੀਕ ਨੂੰ ਸਹੁੰ ਚੁੱਕ ਲੈਣੀ ਹੈ। ਐਨਡੀਏ ਦੇ ਲਗਭਗ ਦੋ ਸੌ ਤਰਾਨਵੇਂ ਲੋਕ ਸਭਾ ਮੈਂਬਰਾਂ ਨੇ ਜਿਹੜਾ ਇਹਦੇ ਵਿੱਚ ਸ਼ਿਰਕਤ ਕੀਤੀ ਹੈ। ਐਨਡੀਏ ਦੇ ਵਿੱਚ ਇਸ ਸਮੇਂ ਸੋਲਾਂ ਪਾਰਟੀਆਂ ਨੇ ਤੇ ਜਿਨ੍ਹਾਂ ਦੇ ਇੱਕੀ ਆਗੂ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਹੈ। ਕੁੱਲ ਮਿਲਾ ਕੇ ਦੇਖੀਏ ਭਾਰਤੀ ਜਨਤਾ ਪਾਰਟੀ ਕੋਲੇ ਦੋ ਸੌ ਚਾਲੀ ਸੀਟਾਂ ਨੇ, ਦੋ ਸੌ ਚਾਲੀ ਜਾਂ ਇਕਤਾਲੀ।
ਟੀਡੀਪੀ ਸੋਲਾਂ, ਜਨਤਾ ਦਲ ਸੈਕੂਲਰ ਬਾਰਾਂ, ਸ਼ਿਵ ਸੈਨਾ ਸ਼ਿੰਦੇ ਧੜਾ ਸੱਤ, ਐਲਜੇਪੀ ਰਾਮਪ੍ਰਸਾਦ ਪਾਸਵਾਨ ਯਾਦਵ ਵਾਲੀ ਪੰਜ, ਜੇਡੀਐਸ ਦੋ, ਜਨ ਸੇਨਾ ਪਾਰਟੀ ਦੋ, ਆਂਧਰਾ ਪ੍ਰਦੇਸ਼ ਦੀ ਪਾਰਟੀ ਹੈ, ਐਕਟਰ ਪਵਨ ਕਲਿਆਣ ਦੀ ਪਾਰਟੀ ਹੈ, ਆਰਐਲਡੀ ਜਯੰਤ ਸਿਨਹਾ ਦੀ, ਮਾਫ ਕਰਨਾ, ਜਯੰਤ ਚੌਧਰੀ ਦੀ ਪਾਰਟੀ ਹੈ ਦੋ, ਝਾਰਖੰਡ ਜਿਹੜਾ ਝਾਰਖੰਡ ਦੀ ਜਿਹੜੀ ਪਾਰਟੀ ਹੈ ਝਾਰਖੰਡ ਸਟੂਡੈਂਟ ਯੂਨੀਅਨ ਇੱਕ, ਹਿੰਦੁਸਤਾਨੀ ਅਵਾਮ ਮੋਰਚਾ ਇੱਕ, ਐਨਸੀਪੀ ਅਜੀਤ ਪਵਾਰ ਧੜਾ ਇੱਕ, ਆਪਣਾ ਦਲ ਸੋਨੇਲਾਲ ਇੱਕ, ਐਲਜੇਪੀ ਅਸਮ ਗਣ ਪ੍ਰੀਸ਼ਦ ਇੱਕ, ਐਸਕੇਐਮ ਯਾਨੀ ਕਿ ਸਿੱਕਮ ਕ੍ਰਾਂਤੀਕਾਰੀ ਮੋਰਚਾ ਇੱਕ, ਯੂਪੀਪੀਐਲ ਜਿਹੜੀ ਹੈ ਅਸਮ ਦੀ ਪਾਰਟੀ ਹੈ ਇੱਕ। ਤਾਂ ਕੁੱਲ ਮਿਲਾ ਕੇ ਐਨਡੀਏ ਦੇ ਥੋੜੇ ਇੱਕ ਇੱਕ ਦੋ ਦੋ ਪਾਰਟੀਆਂ ਲਈ ਸਹਿਯੋਗੀ ਹੈ, ਇਹਨਾਂ ਦੀਆਂ ਸੀਟਾਂ ਨੇ। ਕੁੱਲ ਮਿਲਾ ਕੇ ਐਨਡੀਏ ਦੀ ਸਰਕਾਰ ਤਾਂ ਬਣ ਜਾ ਰਹੀ ਹੈ। ਹੁਣ ਸਵਾਲ ਤਾਂ ਇਹ ਪੈਦਾ ਹੁੰਦਾ ਕਿ ਸਰਕਾਰ ਟਿਕੂ ਕਿੰਨਾ ਚਿਰ? ਮੇਰੇ ਤਾਮਿਲਨਾਡੂ ਤੋਂ ਸਾਥੀ ਪੱਤਰਕਾਰ ਨੇ, ਉਹਨਾਂ ਦਾ ਮੈਨੂੰ ਕੱਲ ਫੋਨ ਆਇਆ, ਮੇਰੇ ਨਾਲ ਗੱਲ ਕਰਨ ਲੱਗੇ, ਕਹਿੰਦੇ maximum six month Harinder, maximum six month, maximum six month ਦੀ ਗੱਲ ਜਦੋਂ ਉਹਨੇ ਕਹੀ ਤਾਂ ਮੈਂ ਹੈਰਾਨ ਹੋਇਆ। ਮੈਂ ਪੁੱਛਿਆ ਕਿਉਂ, ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਚੰਦਰਬਾਬੂ ਨਾਇਡੂ ਜੇਕਰ ਤਿਕੜਮਬਾਜ਼ੀ ਦੇ ਵਿੱਚ ਅਮਿਤ ਸ਼ਾਹ ਬਹੁਤ ਸ਼ੇਰ ਨੇ, ਆਪਣੇ ਆਪ ਨੂੰ ਚਨੱਕਿਆ ਕਹਾਉਂਦੇ ਆ, ਤਾਂ ਚੰਦਰਬਾਬੂ ਨਾਇਡੂ ਉਦੋਂ ਬਣਦੇ ਆ ਜਦੋਂ ਅਮਿਤ ਸ਼ਾਹ ਵਰਗੇ ਦਸ ਬੰਦੇ ਜੋੜ ਦਿੱਤੇ ਜਾਣ। ਤਾਂ ਤੁਸੀਂ ਹਿਸਾਬ ਲਾ ਲਓ ਕਿ ਚੰਦਰਬਾਬੂ ਨਾਇਡੂ ਕਿਹੜੀ ਤਿਕੜੀ ਹੈ। ਚੰਦਰਬਾਬੂ ਨਾਇਡੂ ਕੋਈ ਮਾੜੀ ਮੋਟੀ ਗੱਲ ਨਹੀਂ, ਇੱਥੇ ਆਪਾਂ ਇੱਕ ਅਲੱਗ ਤੌਰ ਤੇ ਗੱਲ ਕਰਾਂਗੇ। ਨਿਤੀਸ਼ ਕੁਮਾਰ, ਜਿੰਨਾ ਸਮਾਂ ਇਹ ਦੋਵੇਂ ਜਾਣੇ ਐਨਡੀਏ ਦੇ ਨਾਲ ਨੇ ਉਹਨਾਂ ਸਮਾਂ ਤੁਹਾਨੂੰ ਮੈਂ ਦੱਸਦਾ ਕਿ ਜਿਹਦੇ 'ਚ ਸਿੱਕਮ ਕ੍ਰਾਂਤੀਕਾਰੀ ਮੋਰਚਾ, ਅਸਮ ਗਣ ਪ੍ਰੀਸ਼ਦ ਹੈ ਤੇ ਐਨਸੀਪੀ ਹੈ ਤੇ ਹਿੰਦੁਸਤਾਨੀ ਅਵਾਮੀ ਮੋਰਚਾ ਹੈ ਤੇ ਆਰਐਲਡੀ ਹੈ ਤੇ ਜੇਡੀਐਸ ਹੈ, ਇਹ ਐਨਡੀਏ ਦੇ ਭਰੋਸੇਯੋਗ ਘਟਕ ਦਲ ਨਹੀਂ ਹੈਗੇ। ਇਹ ਕਿਸੇ ਟਾਈਮ ਵੀ ਬਦਲ ਸਕਦੇ ਆ। ਇਹਨਾਂ ਬਾਰੇ ਇਹਨਾਂ ਦੀ ਫਿਤਰਤ ਵੀ ਰਹੀ ਹੈ, ਇਹਨਾਂ ਦੀਆਂ ਇਹ ਮਜਬੂਰੀਆਂ ਵੀ ਕਿਤੇ ਨਾ ਕਿਤੇ ਰਹਿੰਦੀਆਂ ਰਹੀਆਂ ਨੇ।